ਜੈ ਮਾਤਾ ਚਿੰਤਪੁਰਨੀ ਦੀ, ਜੈ ਮਾਂ ਮਹਾਕਾਲੀ ਦੀ। PSD India news TV एवं सच की तरंगे विज्ञापन के MD mister निर्वाचन लूथरा की तरफ से सभी देशवासियों को नया साल 2026 की हार्दिक शुभकामनाएं। परमात्मा आप सबको हमेशा खुश रखे। जय माता दी।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸੇਵਾਦਾਰ ਹੈਪੀ ਸ਼ਰਮਾ ਰੋੜੀ ਕਪੂਰਾ, ਪੱਤਰਕਾਰ, PSD India news TV, incharge Faridkot. ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀਆਂ, ਲੋਹੜੀ ਦੀਆਂ, ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਦੇ ਚਰਨਾਂ 'ਚ ਬੇਨਤੀ ਹੈ, ਅਰਦਾਸ ਹੈ, ਹੇ ਸੱਚਿਆ ਪਾਤਸ਼ਾਹ, ਆਉਣ ਵਾਲਾ ਸਾਲ ਹਰ ਪਰਿਵਾਰ ਤੇ ਖੁਸ਼ੀਆਂ ਲੈ ਕੇ ਆਈਂ, ਤੰਦਰੁਸਤੀਆਂ ਬਖਸ਼ੀਂ, ਨਗਰ ਖੇੜੇ ਵਿੱਚ ਸੁੱਖ ਸ਼ਾਂਤੀ ਰੱਖੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਦੇਸ਼ ਵਿੱਚ ਵਸਦੇ ਸਾਰੇ ਹੀ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦੇਣਾ ਚਾਹੁੰਦਾ। ਵਾਹਿਗੁਰੂ ਪ੍ਰਮਾਤਮਾ ਕਰੇ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਜੋ ਚੀਜ਼ਾਂ ਤੁਸੀਂ 2025 ਦੇ ਵਿੱਚ ਅਚੀਵ ਕਰਨੀਆਂ ਚਾਹੁੰਦੇ ਸੀ ਤੇ ਉਹ ਕਿਸੇ ਕਾਰਨਾਂ ਕਰਕੇ ਨਹੀਂ ਹੋ ਸਕੀਆਂ, ਆਉਣ ਵਾਲੇ 2026 ਦੇ ਵਿੱਚ ਤੁਸੀਂ ਜਿਹੜੀਆਂ ਕਮੀਆਂ ਪੇਸ਼ੀਆਂ ਤੁਹਾਡੇ ਤੋਂ 2025 ਚ ਰਹਿ ਗਈਆਂ ਤੇ ਪ੍ਰਮਾਤਮਾ ਕਰੇ, ਵਾਹਿਗੁਰੂ ਅੱਗੇ ਕਰੇ ਕਿ ਤੁਸੀਂ ਜਿਹੜੀਆਂ 2025 ਚ ਕਮੀਆਂ ਸੀ ਉਹ ਤੁਹਾਡੀਆਂ ਪੂਰੀਆਂ ਹੋਣ, ਮਨੋਕਾਮਨਾ ਸਾਰਿਆਂ ਦੀਆਂ ਪੂਰੀਆਂ ਹੋਣ ਤੇ ਆਉਣ ਵਾਲਾ ਜਿਹੜਾ 2025 ਦਾ, 26 ਦਾ ਸਾਲ ਹੈ, ਤੁਸੀਂ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਆਪਦੇ ਪਰਿਵਾਰ ਦੇ ਨਾਲ ਮਨਾਓ। ਸਾਰਿਆਂ ਦਾ ਧੰਨਵਾਦ। ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨਰਿੰਦਰ ਸਿੰਘ, ਪਿੰਡ ਰੋੜੀ ਕਪੂਰਾ ਦੀ ਫਰੀਦਕੋਟ ਸੈਂਟਰਲ ਕੋਆਪਰੇਟਿਵ ਬ੍ਰਾਂਚ ਮੱਤਾ। ਮੈਂ ਆਪਣੇ ਪਰਿਵਾਰ ਵੱਲੋਂ, ਆਪਣੇ ਵੱਲੋਂ ਨਵੇਂ ਸਾਲ ਦੀਆਂ, ਲੋਹੜੀ ਦੀਆਂ, ਮਾਘੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਜਿਹੜਾ ਆਉਣ ਵਾਲਾ ਸਮਾਂ ਦੇਸ਼ ਵਿੱਚ, ਵਿਦੇਸ਼ ਵਿੱਚ ਵਸਦੇ ਬੱਚੇ, ਬਜ਼ੁਰਗ, ਭੈਣ ਭਰਾਵਾਂ, ਪੰਜਾਬ ਵਿੱਚ ਵਸਦੇ ਬਜ਼ੁਰਗਾਂ, ਭੈਣ, ਮਾਤਾ, ਸਭ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ। ਧੰਨਵਾਦ।
ਹਾਂਜੀ, ਸਤਿਕਾਰਯੋਗ ਦੇਸ਼ ਵਾਸੀਓ, ਪੰਜਾਬ ਵਾਸੀਓ, ਬੀਤੇ ਦਿਨੀਂ ਜੋ ਸ਼ਹੀਦੀ ਦਿਹਾੜੇ ਟੱਪ ਕੇ ਗਏ ਨੇ, ਉਹਨਾਂ ਦੇ ਵਿੱਚ ਅਸੀਂ ਸਾਰੇ ਜਿਹੜਾ ਸਜਦਾ ਕਰਦੇ ਹਾਂ ਸਾਡੇ ਗੁਰੂਆਂ ਨੂੰ, ਪੀਰਾਂ ਨੂੰ, ਸਰਬੰਸਦਾਨੀ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ। ਪਰ ਇਸ ਉਪਰੰਤ ਜਿਹੜਾ ਨਵਾਂ ਸਾਲ ਚੜ੍ਹਦਾ ਹੈ, 1 ਜਨਵਰੀ 2026, ਸੋ ਮੈਂ ਆਪਣੇ ਵੱਲੋਂ ਸਮੂਹ ਪੰਜਾਬੀਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ, ਲੋਹੜੀ ਔਰ ਮਾਘੀ ਦੀਆਂ ਵਧਾਈਆਂ ਦਿੰਦਾ ਔਰ ਦੁਆ ਕਰਦਾ ਉਸ ਪਰਮਪਿਤਾ ਪ੍ਰਮਾਤਮਾ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਨਵਾਂ ਸਾਲ ਸਾਡੀ ਪੂਰੀ ਕਾਇਨਾਤ ਲਈ, ਖਾਸ ਕਰਕੇ ਪੰਜਾਬ ਲਈ ਖੁਸ਼ੀਆਂ ਭਰਾ ਹੋਵੇ।
ਹਾਂਜੀ ਬਾਈ ਜੀ, ਮੈਂ ਤੁਹਾਡਾ ਜੱਗਾ ਬਰਾੜ, ਸੁਪੁੱਤਰ ਸਰਦਾਰ ਲੇਟ ਸੁਖਵੰਤ ਸਿੰਘ ਬਰਾੜ, ਕੈਨੇਡਾ।
ਸਾਡੇ ਸਾਰੇ ਪਰਿਵਾਰ ਵੱਲੋਂ ਸਾਰੇ ਨਗਰ ਨੂੰ, ਸਾਰੇ ਯਾਰਾਂ ਨੂੰ, ਦੋਸਤਾਂ ਬੇਲੀਆਂ ਨੂੰ, ਸਾਡੇ ਸਾਰਿਆਂ ਵੱਲੋਂ ਨਵੇਂ ਸਾਲ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਮੈਂ ਪ੍ਰੇਮ ਸ਼ਰਮਾ, ਅੱਡਾ ਇੰਚਾਰਜ ਜੈਤੋ, ਨਵੇਂ ਸਾਲ ਦੀਆਂ, ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ। ਸਾਰੇ ਭੈਣ ਭਰਾਵਾਂ ਨੂੰ ਖੁਸ਼ੀਆਂ ਭਰਿਆ ਨਵਾਂ ਸਾਲ ਮੁਬਾਰਕ ਹੋਵੇ। ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ ਤੇ ਨਵਾਂ ਸਾਲ ਤੁਹਾਨੂੰ ਮੁਬਾਰਕ ਹੋਵੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਦੇਵ ਸਿੰਘ ਬਰਾੜ, ਮੇਰੀ ਧਰਮ ਪਤਨੀ ਸਾਬਕਾ ਸਰਪੰਚ ਕੁਲਦੀਪ ਕੌਰ, ਮੇਰੇ ਇਸ ਪਰਿਵਾਰ ਵੱਲੋਂ ਆਪ ਸਭ ਜੀ ਨੂੰ ਲੋਹੜੀ ਦੀਆਂ, ਮਾਘੀ ਦੀਆਂ, ਨਵੇਂ ਸਾਲ ਦੀਆਂ ਮੁਬਾਰਕਾਂ ਤੇ ਆਉਣ ਵਾਲਾ ਜਿਹੜਾ ਸਾਲ ਆ ਉਹ ਆਪ ਜੀ ਦੇ ਸਭ ਲਈ ਖੁਸ਼ੀਆਂ ਲੈ ਕੇ ਆਵੇ ਤੇ ਤਰੱਕੀਆਂ ਲੈ ਕੇ ਆਵੇ, ਤੇ ਮੈਂ ਆਸ ਕਰਦਾ ਵੀ ਆਪ ਸਭ ਠੀਕ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਜਗਜੀਤ ਸਿੰਘ ਬਰਾੜ, ਪਿੰਡ ਰੋੜੀ ਕਪੂਰਾ, ਨਵੇਂ ਸਾਲ ਦੀਆਂ, ਮਾਘੀ ਦੀਆਂ, ਲੋਹੜੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਜੀ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਜੀ, 2026 ਸਾਰਿਆਂ ਵਾਸਤੇ, ਸਾਰੇ ਸੰਸਾਰ ਵਾਸਤੇ, ਦੇਸ਼ ਵਿਦੇਸ਼ਾਂ 'ਚ ਬੈਠੇ ਸੰਗਤਾਂ ਵਾਸਤੇ ਖੁਸ਼ੀਆਂ ਭਰਿਆ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਵਾਰਿਸ ਸਿੰਘ ਬਰਾੜ, ਪਿੰਡ ਰੋੜੀ ਕਪੂਰਾ। ਮੈਂ ਆਪ ਜੀ ਨੂੰ ਵਧਾਈਆਂ ਦਿੰਦਾ ਹਾਂ ਲੋਹੜੀ ਦੀਆਂ, ਮਾਘੀ ਦੀਆਂ ਅਤੇ ਨਵੇਂ ਸਾਲ ਦੀਆਂ। ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਹਾਂ ਕਿ ਆਉਣ ਵਾਲਾ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਵੀਰਪਾਲ ਸ਼ਰਮਾ, ਰੋੜੀ ਕਪੂਰਾ, ਪੱਤਰਕਾਰ ਅਜੀਤ ਬਠਿੰਡਾ, ਸ਼ਰਮਾ ਜੀ ਫੋਟੋਗ੍ਰਾਫੀ ਜੈਤੋ, ਆਪਣੇ ਅਤੇ ਆਪਣੇ ਪਰਿਵਾਰ ਵੱਲੋਂ ਸਮੂਹ ਪੰਜਾਬੀ ਭੈਣ ਭਰਾਵਾਂ ਨੂੰ ਲੋਹੜੀ ਤੇ ਮਾਘੀ ਦੇ ਮੇਲੇ ਦੀਆਂ ਵਧਾਈ ਦਿੰਦਾ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ 2026 ਦਾ ਨਵਾਂ ਵਰ੍ਹਾ ਆਪ ਲਈ, ਸਭ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਧੰਨਵਾਦ।
ਲੱਕੀ ਸ਼ਰਮਾ ਤੁਹਾਨੂੰ ਸਭ ਨੂੰ ਨਵਾਂ ਸਾਲ, ਲੋਹੜੀ ਅਤੇ ਮਾਘੀ ਦੀ ਬਹੁਤ ਬਹੁਤ ਵਧਾਈ ਦਿੰਦਾ ਅਤੇ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਕਿ ਇਹ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ।
ਤੇ ਸਾਡੇ ਪਰਿਵਾਰ ਵੱਲੋਂ ਲੋਹੜੀ ਦੀਆਂ, ਮਾਘੀ ਦੀਆਂ ਤੇ ਨਵੇਂ ਸਾਲ ਦੀਆਂ ਸਾਰੇ ਪੰਜਾਬੀਆਂ ਨੂੰ ਮੁਬਾਰਕ। ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਆਉਣ ਵਾਲਾ ਸਮਾਂ ਸਾਰਿਆਂ ਲਈ ਵਧੀਆ ਹੋਵੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਕੁਲਦੀਪ ਕੌਰ ਬਰਾੜ, ਪਿੰਡ ਰੋੜੀ ਕਪੂਰਾ। ਮੇਰੇ ਵੱਲੋਂ ਮਾਘੀ ਦੀਆਂ, ਲੋਹੜੀ ਦੀਆਂ, ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਮੈਂ ਆਸ ਕਰਦੀ ਹਾਂ ਕਿ ਤੁਹਾਡੇ ਲਈ ਨਵਾਂ ਸਾਲ ਤਰੱਕੀਆਂ ਲੈ ਕੇ ਆਵੇ।
ਕਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ।
ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਤੇ ਸਾਡੇ ਰੰਗਲੇ ਪੰਜਾਬ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਬੁਢਲਾਡਾ ਸਵੀਟ ਹਾਊਸ, ਜੈਤੋ।
ਮੈਂ ਗੁਰਪ੍ਰੀਤ ਸਿੰਘ, ਪਿੰਡ ਰੋੜੀ ਕਪੂਰਾ। ਮੇਰੇ ਵੱਲੋਂ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀ ਭੈਣ ਭਰਾਵਾਂ ਨੂੰ ਲੋਹੜੀ ਦੀਆਂ, ਮਾਘੀ ਦੀਆਂ ਤੇ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ।
ਆਉਣ ਵਾਲਾ 2026 ਸਭ ਲਈ ਖੁਸ਼ੀਆਂ ਭਰਿਆ ਆਵੇ ਔਰ ਲੋਹੜੀ ਅਤੇ ਮਾਘੀ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ।
ਮੇਰੇ ਵੱਲੋਂ ਨਵੇਂ ਸਾਲ ਦੀਆਂ ਮੁਬਾਰਕਾਂ।
ਮੇਰੇ ਵੱਲੋਂ ਦੇਸ਼ ਵਿਦੇਸ਼ 'ਚ ਬੈਠੇ ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਨਵੇਂ ਸਾਲ, ਲੋਹੜੀ ਅਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਾਂ।
ਸਿੰਘ ਰੋੜੀ ਕਪੂਰਾ, ਆਪ ਸਭ ਨੂੰ ਨਵੇਂ ਸਾਲ, ਲੋਹੜੀ ਅਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਰੋੜੀ ਕਪੂਰਾ ਦੇ ਸਮੁੱਚੇ ਸੇਵਾਦਾਰਾਂ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਦੇ ਅੱਗੇ ਚਰਨਾਂ 'ਚ ਅਰਦਾਸ, ਸੱਚਾ ਪਾਤਸ਼ਾਹ ਸਾਰਿਆਂ ਦੀਆਂ ਹਾਜ਼ਰੀਆਂ ਮਨਜ਼ੂਰ ਕਰੀਂ। ਆਉਣ ਵਾਲਾ ਨਵਾਂ ਸਾਲ ਹਰ ਪਰਿਵਾਰ ਦੇ ਹਰ ਘਰ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਆਈਂ, ਦੁੱਖਾਂ ਤੋਂ ਦੂਰ ਰੱਖੀਂ। ਅਤੇ ਇਹੀ ਸਾਡੀ ਸਾਰੇ ਸੇਵਾਦਾਰਾਂ ਵੱਲੋਂ ਅਰਦਾਸ ਹੈ, ਸੱਚਾ ਪਾਤਸ਼ਾਹ ਜਿਵੇਂ ਕਾਫੀ ਲੰਮੇ ਸਮੇਂ ਤੋਂ ਸਾਥੋਂ ਸੇਵਾ ਕਰਵਾਈ ਜਾਂਦਾ ਹੈ, ਇਸੇ ਤਰ੍ਹਾਂ ਨਿਮਾਣਿਆਂ ਦੇ ਸਿਰ ਤੇ ਹੱਥ, ਮਿਹਰ ਭਰੇ ਹੱਥ ਰੱਖੀਂ, ਤਾਂ ਜੋ ਅਸੀਂ ਲਗਾਤਾਰ ਇਹ ਸੇਵਾ ਕਰਦੇ ਰਹੀਏ। ਵਾਹਿਗੁਰੂ, ਸਭ ਕੁਝ ਤੇਰੇ ਕਰਨ ਕਰਾਵਣ ਨਾਲ ਹੁੰਦਾ, ਅਸੀਂ ਤਾਂ ਤੇਰੇ ਕਮਲੇ ਦੇ ਸੇਵਾਦਾਰ ਹਾਂ। ਬਸ ਇਹ ਤੇਰੇ ਚਰਨਾਂ 'ਚ ਅਰਦਾਸ, ਸੱਚਾ ਪਾਤਸ਼ਾਹ ਹਰ ਇੱਕ ਸੇਵਾਦਾਰ ਤੋਂ ਸੇਵਾ ਕਰਵਾਈ ਜਾਈਂ। ਜੋ ਸਾਥੋਂ ਕੋਈ ਕਮੀਆਂ ਰਹਿ ਗਈਆਂ, ਸਤਿਗੁਰ ਤੂੰ ਜਾਣੀ ਜਾਣ ਹੈ, ਸਾਨੂੰ ਆਪਦੇ ਚਰਨਾਂ ਨਾਲ ਲਾ ਕੇ ਰੱਖੀਂ। ਔਰ ਸਾਰੇ ਸੇਵਾਦਾਰਾਂ ਵੱਲੋਂ ਫੇਰ ਇੱਕ ਵਾਰੀ ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।